ਇੱਕ ਪਾਸੇ ਵਿਸ਼ਵ ਪਾਵਰ ਬਣਦਾ ਜਾ ਰਿਹਾ ਚਾਈਨਾ ਹੈ, ਦੂਸਰੇ ਪਾਸੇ ਵੱਡੀ ਤਾਕਤ ਈਰਾਨ ਹੈ। ਦੋਵਾਂ ਵੱਡੀਆਂ ਤਾਕਤਾਂ ਦੇ ਵਿਚਕਾਰ ਇੰਡੀਆ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ America ਦਾ ਸੈਨਿਕ ਜਹਾਜ਼ ਧੱਕੇ ਨਾਲ ਉਤਰਦਾ ਹੈ ਤੇ ਇੱਥੋਂ ਦੇ ਲੋਕਾਂ ਨੂੰ ਹੀ ਹੱਥਕੜੀਆਂ 'ਚ ਬੰਨ੍ਹਿਆ ਹੋਇਆਂ ਨੂੰ ਇੱਥੇ ਆ ਕੇ ਹੱਥਕੜੀਆਂ ਖੋਲ੍ਹ ਕੇ ਸੌਂਪ ਕੇ ਚਲਾ ਜਾਂਦਾ ਹੈ, ਉੱਡ ਜਾਂਦਾ ਹੈ। ਕੈਦੀਆਂ ਵਾਂਗ ਬੰਨ੍ਹ ਕੇ ਲਿਆਂਦੇ ਗਏ ਇਹਨਾਂ ਭਾਰਤੀਆਂ 'ਚ ਇੱਕ ਇੱਕੀ ਸਾਲ ਦੀ ਲੜਕੀ ਵੀ ਹੈ, ਨੌਜਵਾਨ ਮੁਟਿਆਰ, ਜਗਰਾਉਂ ਦੇ ਲਾਗੇ ਪਿੰਡ ਦੀ ਹੈ। ਉਸ ਦਾ ਨਾਮ ਤੇ ਫੋਟੋ ਨਸ਼ਰ ਨਹੀਂ ਕਰ ਰਹੇ ਕਿਉਂਕਿ ਉਹਦੀ ਸਾਰੀ ਜ਼ਿੰਦਗੀ ਹਾਲੇ ਪਈ ਹੈ। ਨਰਿੰਦਰ Modi ਹੋਰਾਂ ਦਾ ਯੂ ਐਸ ਵੀਜ਼ਾ ਰਿਜੈਕਟ ਕੀਤਾ ਗਿਆ, ਧਾਰਾ ਦੋ ਸੌ ਦੋ ਏ ਟੂ ਜੀ ਲਗਾਈ ਗਈ। ਬਹੁਤ ਸਾਰੇ ਅਜਿਹੇ ਵੀ ਮੁਲਕ ਨੇ ਜਿਨ੍ਹਾਂ ਨੇ ਕਿ ਆਰਥਿਕ ਤੌਰ ਤੇ ਇਸ ਮੁਲਕ ਨੂੰ ਲੁੱਟਿਆ, ਇੱਥੋਂ ਦੀ ਧਨ ਸੰਪਤੀ ਲੈ ਕੇ ਉਹ ਅਮੀਰ ਹੋਏ ਤੇ ਅੱਜ ਉਹੀ ਲੋਕ ਸਾਡੇ ਇਸ ਮੁਲਕ ਨੂੰ, ਸਾਡੇ ਲੋਕਾਂ ਨੂੰ ਅੱਖਾਂ ਦਿਖਾ ਰਹੇ ਨੇ। ਪੰਜਾਬ ਦੀ amritsarairport ਤੇ America ਦਾ ਸੈਨਿਕ ਜਹਾਜ਼ ਉਤਰਦਾ, ਕੈਦੀਆਂ ਵਾਂਗ ਨੂੜੇ ਹੋਏ ਇੱਕ ਸੌ ਚਾਰ ਗੈਰ ਕਾਨੂੰਨੀ ਪ੍ਰਵਾਸੀ illegal immigrants ਨੂੰ ਇੱਥੇ ਛੱਡ ਕੇ ਅੰਮ੍ਰਿਤਸਰ ਦੇ ਏਅਰਬੇਸ ਤੋਂ ਉੱਡ ਜਾਂਦਾ ਆਪਣੇ ਮੁਲਕ ਲਈ। ਕੀ ਇਹ ਘਟਨਾ ਪੰਜਾਬ ਦੇ ਰੁਤਬੇ ਤੇ, ਇੱਥੋਂ ਦੀ ਸਰਦਾਰੀ ਤੇ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਸਵਾਲ ਖੜ੍ਹਾ ਨਹੀਂ ਕਰਦੀ? ਨਾ ਸਿਰਫ ਪੰਜਾਬ, ਦਿੱਲੀ, ਬਲਕਿ ਭਾਰਤ ਸਰਕਾਰ, ਬਲਕਿ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ Modi ਦੇ ਰੁਤਬੇ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਕੀ ਨਹੀਂ ਖੜ੍ਹਾ ਹੋ ਜਾਂਦਾ? ਖਾਸ ਤੌਰ ਤੇ ਉਸ ਮੌਕੇ ਤੇ ਜਦੋਂ ਇੱਕ ਪਾਸੇ ਵਿਸ਼ਵ ਪਾਵਰ ਬਣਦਾ ਜਾ ਰਿਹਾ ਚਾਈਨਾ ਹੈ, ਦੂਸਰੇ ਪਾਸੇ ਵੱਡੀ ਤਾਕਤ ਈਰਾਨ ਹੈ। ਦੋਵਾਂ ਵੱਡੀਆਂ ਤਾਕਤਾਂ ਦੇ ਵਿਚਕਾਰ ਇੰਡੀਆ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ America ਦਾ ਸੈਨਿਕ ਜਹਾਜ਼ ਧੱਕੇ ਨਾਲ ਉਤਰਦਾ ਹੈ ਤੇ ਇੱਥੋਂ ਦੇ ਲੋਕਾਂ ਨੂੰ ਹੀ ਹੱਥਕੜੀਆਂ 'ਚ ਬੰਨ੍ਹਿਆ ਹੋਇਆਂ ਨੂੰ ਇੱਥੇ ਆ ਕੇ ਹੱਥਕੜੀਆਂ ਖੋਲ੍ਹ ਕੇ ਸੌਂਪ ਕੇ ਚਲਾ ਜਾਂਦਾ ਹੈ, ਉੱਡ ਜਾਂਦਾ ਹੈ। ਕੀ ਨਵੀਂ ਬਣੀ Trump ਸਰਕਾਰ ਦੇ ਵੱਲੋਂ ਛੁਪੀ ਹੋਈ ਇਹ ਕੋਈ ਧਮਕੀ ਹੈ? ਇਸ ਦੇ ਮਤਲਬ, ਇਸ ਦੇ ਮਕਸਦ ਹੌਲੀ-ਹੌਲੀ ਪਰਤ ਦਰ ਪਰਤ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਕੈਦੀਆਂ ਵਾਂਗ ਬੰਨ੍ਹ ਕੇ ਲਿਆਂਦੇ ਗਏ ਇਹਨਾਂ ਭਾਰਤੀਆਂ 'ਚ ਇੱਕ ਇੱਕੀ ਸਾਲ ਦੀ ਲੜਕੀ ਵੀ ਹੈ, ਨੌਜਵਾਨ ਮੁਟਿਆਰ, ਜਗਰਾਉਂ ਦੇ ਲਾਗੇ ਪਿੰਡ ਦੀ ਹੈ। ਉਸ ਦਾ ਨਾਮ ਤੇ ਫੋਟੋ ਨਸ਼ਰ ਨਹੀਂ ਕਰ ਰਹੇ ਕਿਉਂਕਿ ਉਹਦੀ ਸਾਰੀ ਜ਼ਿੰਦਗੀ ਹਾਲੇ ਪਈ ਹੈ। ਉਸ ਦੇ ਹੱਥਾਂ ਨੂੰ ਵੀ ਹੱਥਕੜੀਆਂ ਲੱਗੀਆਂ ਹੋਈਆਂ ਨੇ। ਏਅਰਪੋਰਟ ਤੇ, amritsarairport ਤੇ ਜਹਾਜ਼ ਉਤਰਦਾ ਤੇ ਛਾਣਬੀਣ ਤੋਂ ਬਾਅਦ ਹਨੇਰੇ 'ਚ ਪੰਜਾਬ ਪੁਲਿਸ ਉਸ ਨੂੰ ਉਸ ਦੇ ਘਰ ਤੱਕ ਛੱਡ ਕੇ ਜਾਂਦੀ ਹੈ। ਉਸ ਦੇ ਪਿਤਾ ਦੱਸਦੇ ਨੇ ਕਿ ਉਹਨਾਂ ਦੀ ਬੇਟੀ ਦੋ ਸਾਲ ਪਹਿਲਾਂ ਇੰਗਲੈਂਡ ਗਈ ਸੀ ਸਟੂਡੈਂਟ ਵੀਜ਼ੇ ਤੇ। ਦੋ ਸਾਲ ਬਾਅਦ ਉਸਨੇ ਉੱਥੇ ਕਿਸੇ ਏਜੰਟ ਦੇ ਥਰੂ ਹੋਰ ਖਰਚਾ ਕਰਕੇ, ਪੈਸੇ ਲਗਾ ਕੇ ਉਸਨੇ America ਜਾਣ ਦਾ ਇਹ ਜੁਗਾੜ ਕੀਤਾ। America ਵਿੱਚ ਇੱਕ ਮਹੀਨਾ ਉਹ ਇਸ ਪ੍ਰੋਸੈਸ ਦਾ ਹਿੱਸਾ ਰਹੀ, ਪਰ ਇਸ ਇੱਕ ਸੌ ਚਾਰ ਦੀ ਸੂਚੀ 'ਚ ਉਸ ਦਾ ਨਾਮ ਵੀ ਹੈ ਤੇ ਉਸ ਨੂੰ ਵੀ ਹੱਥਕੜੀਆਂ ਨਾਲ ਬੰਨ੍ਹ ਕੇ ਇਸ ਮੁਲਕ ਤੱਕ ਛੱਡ ਕੇ ਅਮਰੀਕੀ ਸੈਨਿਕ ਜਹਾਜ਼ ਚਲਾ ਗਿਆ।
ਉਸ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਚਾਰ ਬੇਟੀਆਂ ਨੇ, ਇਹ ਸਭ ਤੋਂ ਵੱਡੀ ਹੈ ਜਿਸ ਉੱਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਪਈ ਸੀ। ਉਹਨਾਂ ਆਖਿਆ ਕਿ ਉਹਨਾਂ ਕੋਲ ਰੋਜ਼ਗਾਰ ਦੇ ਤੌਰ ਤੇ, ਰੋਜ਼ੀ ਰੋਟੀ ਦੇ ਤੌਰ ਤੇ, ਗੁਜ਼ਾਰੇ ਦੇ ਤੌਰ ਤੇ ਸਿਰਫ ਇੱਕ ਢਾਬਾ ਹੈ। ਬੈਂਕ ਤੋਂ ਲੋਨ ਲੈ ਕੇ, ਚਾਲੀ ਲੱਖ ਤੋਂ ਵੱਧ ਦਾ ਲੋਨ ਲੈ ਕੇ ਇਸ ਬੇਟੀ ਨੂੰ ਵਿਦੇਸ਼ ਭੇਜਿਆ ਸੀ। ਹੁਣ ਉਹਨਾਂ ਆਖਿਆ ਕਿ ਉਹਨਾਂ ਦੇ ਸੁਪਨੇ ਟੁੱਟ ਗਏ ਲੱਗਦੇ ਨੇ। ਜਦੋਂ ਭਵਿੱਖ ਦੀ ਗੱਲ ਆਉਂਦੀ ਹੈ, ਚਾਰੇ ਬੇਟੀਆਂ ਦੇ ਵਿਆਹ ਦੀ ਜਾਂ ਕੰਮ ਧੰਦੇ ਦੀ ਜਾਂ ਰੋਜ਼ਗਾਰ ਦੀ ਕੋਈ ਗੱਲ ਮਨ ਵਿੱਚ ਆਉਂਦੀ ਹੈ, ਤਾਂ ਉਹ ਆਖਦੇ ਨੇ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਹਨੇਰਾ ਨਜ਼ਰ ਆਉਂਦਾ ਹੈ। ਇਹ ਘਟਨਾ ਉਦੋਂ ਵਾਪਰੀ ਹੈ ਜਦੋਂ ਇੱਕ ਪਾਸੇ ਪ੍ਰਾਈਮ ਮਿਨਿਸਟਰ ਨਰਿੰਦਰ Modi ਮਹਾਕੁੰਭ ਮੇਲੇ ਦਰਮਿਆਨ ਸ਼ਰਧਾ ਦੀ ਡੁਬਕੀ ਲਗਾ ਰਹੇ ਸਨ ਤੇ ਇੱਧਰ ਦੂਜੇ ਪਾਸੇ ਪੰਜਾਬ ਦੀ ਧਰਤੀ ਤੇ America ਦਾ ਜਹਾਜ਼ ਲੈਂਡ ਕਰ ਰਿਹਾ ਸੀ ਇੱਕ ਸੌ ਚਾਰ ਉਹਨਾਂ ਭਾਰਤੀਆਂ ਦੇ ਨਾਲ। ਕਈ ਤਰ੍ਹਾਂ ਦੇ ਸਵਾਲ ਹਾਲੇ ਵੀ ਜ਼ਿਹਨ ਵਿੱਚ ਨੇ, ਕਈਆਂ ਦੇ ਸਵਾਲ ਮਿਲ ਰਹੇ ਨੇ, ਪਰ ਕਈ ਸਵਾਲਾਂ ਦੇ ਜਵਾਬ ਦੇ ਵਿੱਚ ਹਾਲੇ ਵੀ ਸਰਕਾਰੀ ਦਰਬਾਰੇ ਵੱਲੋਂ ਚੁੱਪੀ ਧਾਰੀ ਹੋਈ ਆ। ਖਾਸ ਤੌਰ ਤੇ ਪ੍ਰਧਾਨ ਮੰਤਰੀ ਇਸ ਮੁੱਦੇ ਤੇ ਚੁੱਪ ਰਹੇ। ਪਰ ਇਹ ਵੀ ਦੱਸਣਾ ਜ਼ਰੂਰੀ ਬਣਦਾ ਕਿ ਇਹ ਉਹੀ America ਹੈ ਜਿਸ ਨੇ ਕਿ ਨਰਿੰਦਰ Modi ਇਹਨਾਂ ਦਾ ਵੀ ਯੂ ਐਸ ਵੀਜ਼ਾ ਰਿਜੈਕਟ ਕੀਤਾ ਸੀ। ਜੇਕਰ ਤੁਹਾਨੂੰ ਇਸ ਮੁੱਦੇ ਬਾਰੇ ਕੋਈ ਡਾਊਟ ਹੈ ਤਾਂ ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ। America ਨੇ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ Modi ਹੋਰਾਂ ਦਾ ਕਿਸੇ ਵੇਲੇ ਯੂ ਐਸ ਵੀਜ਼ਾ ਰਿਜੈਕਟ ਕੀਤਾ ਸੀ। ਦੋ ਹਜ਼ਾਰ ਪੰਜ ਦੀ ਘਟਨਾ, ਅਠਾਰਾਂ ਮਾਰਚ ਨੂੰ ਨਰਿੰਦਰ Modi ਹੋਰਾਂ ਦਾ ਯੂ ਐਸ ਵੀਜ਼ਾ ਰਿਜੈਕਟ ਕੀਤਾ ਗਿਆ। ਧਾਰਾ ਦੋ ਸੌ ਦੋ ਏ ਟੂ ਜੀ ਲਗਾਈ ਗਈ। ਇਸ ਦੀ ਚਰਚਾ ਉਦੋਂ ਕਾਫੀ ਖਬਰਾਂ 'ਚ ਹੋਈ। ਉਸ ਵੇਲੇ ਨਰਿੰਦਰ Modi ਗੁਜਰਾਤ ਦੇ ਸੀ ਐਮ ਸਨ। ਉਹੀ ਨਰਿੰਦਰ Modi ਮਹਾਕੁੰਭ ਮੇਲੇ 'ਚ ਸ਼ਰਧਾ ਦੀ ਡੁਬਕੀ ਲਗਾ ਰਹੇ ਨੇ ਤੇ ਉਧਰੋਂ America ਦੇ ਵੱਲੋਂ Deport ਕੀਤਾ ਹੋਇਆ ਯਾਤਰੀਆਂ ਦਾ ਇਹ ਜਹਾਜ਼ ਇੱਥੇ ਉਤਰਦਾ ਹੈ। ਖਬਰਾਂ ਇਹ ਵੀ ਆ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਇੱਕ ਵੱਡੀ ਗੁਜਰਾਤੀ ਲੋਕਾਂ ਦੀ ਲਿਸਟ Trump ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤੀ ਜਾਵੇਗੀ, ਜਿਸ ਵਿੱਚ ਵੱਡੀ ਗਿਣਤੀ 'ਚ ਗੁਜਰਾਤੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ America ਤੋਂ ਸਮੁੰਦਰੀ ਜਹਾਜ਼ ਦੇ ਜ਼ਰੀਏ ਗੁਜਰਾਤ ਦੇ ਤੱਟ ਤੇ ਭੇਜਿਆ ਜਾਊਗਾ। ਜੇਕਰ ਅਜਿਹਾ ਵਾਪਰਦਾ ਤਾਂ ਉਦੋਂ ਫਿਰ ਦੇਸ਼, ਗੁਜਰਾਤ ਤੇ ਪ੍ਰਾਈਮ ਮਿਨਿਸਟਰ ਦੇ ਰੁਤਬੇ ਨੂੰ ਕੀ ਸੱਟ ਨਹੀਂ ਲੱਗੇਗੀ? ਕਈ ਤਰ੍ਹਾਂ ਦੇ ਸਵਾਲ ਹਾਲੇ ਮਨ ਵਿੱਚ ਬਾਕੀ ਨੇ। ਦੋ ਹਜ਼ਾਰ ਬਾਈ 'ਚ ਯੂਕਰੇਨ ਰਸ਼ੀਆ ਦੀ ਵਾਰ ਦਰਮਿਆਨ ਆਪਰੇਸ਼ਨ ਗੰਗਾ ਦੀ ਕਾਫੀ ਚਰਚਾ ਹੋਈ ਇੰਡੀਆ 'ਚ। ਇੰਡੀਆ ਗਵਰਨਮੈਂਟ ਦੇ ਵੱਲੋਂ ਆਪਣੇ ਖਰਚੇ ਤੇ ਆਪਣੇ ਸਟੂਡੈਂਟਸ ਨੂੰ, ਆਪਣੇ ਨਾਗਰਿਕਾਂ ਨੂੰ ਜੋ ਕਿ ਪੋਲੈਂਡ, ਰਸ਼ੀਆ, ਹੋਰ ਗੁਆਂਢੀ ਮੁਲਕਾਂ 'ਚ, ਯੂਕਰੇਨ ਦੇ ਨਾਲ ਦੇ ਮੁਲਕਾਂ 'ਚ ਰਹਿ ਗਏ ਸਨ, ਉਹਨਾਂ ਨੂੰ ਕੱਢਣ ਦੇ ਲਈ ਆਪਰੇਸ਼ਨ ਗੰਗਾ ਲਾਂਚ ਕੀਤਾ ਗਿਆ। ਇਸ ਆਪਰੇਸ਼ਨ ਦੇ ਜ਼ਰੀਏ ਉੱਥੇ ਰਹਿ ਰਹੇ ਉਹਨਾਂ ਵਿਦਿਆਰਥੀਆਂ ਨੂੰ ਤੇ ਇੰਡੀਅਨਸ ਨੂੰ ਇੱਕ ਜਹਾਜ਼ ਦੇ ਜ਼ਰੀਏ ਇੰਡੀਆ ਲਿਆਂਦਾ ਗਿਆ। ਜਦੋਂ ਉਹ ਇੰਡੀਅਨਸ, ਉਹ ਜਹਾਜ਼ ਦਿੱਲੀ ਲੈਂਡ ਕਰਦਾ ਤਾਂ ਇੱਥੋਂ ਦੇ ਕੈਬਨਿਟ ਮਿਨਿਸਟਰ ਤੇ ਸੈਨਾ ਮੁਖੀ ਉਸ ਜਹਾਜ਼ ਦੇ ਵਿੱਚ ਜਾ ਕੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਵਾਉਂਦੇ ਨੇ। ਭਾਰਤ ਮਾਤਾ ਕੀ ਜੈ ਦੇ ਉਹ ਨਾਅਰੇ ਨਿਊਜ਼ ਚੈਨਲਾਂ ਦੀਆਂ ਕਲਿੱਪਸ ਦੇ ਵਿੱਚ ਪੂਰੇ ਮੁਲਕ ਵਿੱਚ, ਪੂਰੀ ਦੁਨੀਆ 'ਚ ਗੂੰਜਦੇ ਨੇ। ਸਵਾਲ ਇਹ ਪੈਦਾ ਹੁੰਦਾ ਕਿ ਜਦੋਂ ਇਹ ਜਹਾਜ਼ ਇੱਥੇ ਲੈਂਡ ਕਰਦਾ ਹੈ, ਇਹ ਵੀ Indian ਨੇ, ਇਹ ਵੀ ਭਾਰਤੀ ਨੇ, ਪੰਜਾਬ ਦੀ ਉਸ ਧਰਤੀ ਦੇ ਜਾਏ ਨੇ ਜਿਨ੍ਹਾਂ ਲੋਕਾਂ ਨੇ ਨਾ ਸਿਰਫ ਸੈਨਾ 'ਚ ਸਗੋਂ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ। ਜਦੋਂ ਇਹ ਕਿਸੇ ਔਖੇ ਹਾਲਾਤ ਵਿੱਚ ਫਸੇ ਸਨ, ਆਪਣੇ ਮੁਲਕ ਵਾਪਸ ਪਰਤੇ, ਤਾਂ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਵਾਉਣ ਵਾਸਤੇ ਕੋਈ ਵੀ ਅਧਿਕਾਰੀ ਜਾਂ ਫਿਰ ਕੋਈ ਵੀ ਮੰਤਰੀ, ਕੈਬਨਿਟ ਮੰਤਰੀ, ਕੇਂਦਰ ਸਰਕਾਰ ਦੇ ਵੱਲੋਂ ਕੋਈ ਨੁਮਾਇੰਦਾ ਸਾਹਮਣੇ ਉਸ ਜਹਾਜ਼ ਦੇ ਵਿੱਚ ਕਿਉਂ ਨਹੀਂ ਆਇਆ? ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਇਹ ਜਹਾਜ਼ ਜਦੋਂ ਲੈਂਡ ਕਰਦਾ ਹੈ ਅੰਮ੍ਰਿਤਸਰ ਦੇ ਵਿੱਚ, ਤਾਂ ਮੀਡੀਆ ਨੂੰ ਉਸ ਦੀਆਂ ਤਸਵੀਰਾਂ ਜਾਂ ਵੀਡੀਓਜ਼ ਲੈਣ ਦੀ ਆਗਿਆ ਕਿਉਂ ਨਹੀਂ ਦਿੱਤੀ ਜਾਂਦੀ? ਕਿਉਂਕਿ ਉਹਨਾਂ Illegal Immigrants ਦਾ ਮੁੱਦਾ ਵਿਸ਼ਵ ਪੱਧਰ 'ਤੇ ਵੱਡਾ ਮੁੱਦਾ ਹੈ। ਵਿਸ਼ਵ ਪੱਧਰ 'ਤੇ ਵੱਡੀ ਜਾਣਕਾਰੀ ਇਸ ਮੁੱਦੇ 'ਤੇ ਦੇਣੀ ਜ਼ਰੂਰੀ ਹੈ। ਉਹਨਾਂ ਲੋਕਾਂ ਦਾ ਕਿੰਨਾ ਕੁ ਕਸੂਰ ਹੈ ਜਾਂ ਫਿਰ ਉਹਨਾਂ ਨੂੰ ਭੇਜਣ ਵਾਲਿਆਂ ਦਾ ਕਿੰਨਾ ਕੁ ਕਸੂਰ ਹੈ, ਇਸ ਮੁੱਦੇ 'ਤੇ ਬਹੁਤ ਸਾਰੇ ਸਵਾਲ ਜਵਾਬ ਸਨ, ਜਾਂ ਫਿਰ ਇਸ ਮੁੱਦੇ 'ਤੇ ਅਮਰੀਕੀ ਅਧਿਕਾਰੀਆਂ ਨਾਲ ਵੀ ਕੁਝ ਗੱਲਾਂ ਬਾਤਾਂ ਕੀਤੀਆਂ ਜਾ ਸਕਦੀਆਂ ਸੀ, ਪਰ ਇਸ ਦੀ ਫੁਟੇਜ ਤੇ ਵੀਡੀਓ ਮੀਡੀਆ ਨੂੰ ਲੈਣ ਦੀ ਆਗਿਆ ਨਹੀਂ ਦਿੱਤੀ ਗਈ। ਕਿਉਂ ਨਹੀਂ ਦਿੱਤੀ ਗਈ, ਇਹ ਹਾਲੇ ਸਵਾਲਾਂ ਦੇ ਘੇਰੇ 'ਚ ਹੈ। ਇਸ ਦਾ ਜਵਾਬ ਹਾਲੇ ਤੱਕ ਕਿਤੇ ਨਜ਼ਰ ਨਹੀਂ ਆਇਆ। ਇੱਕ ਸਥਾਨ ਤੋਂ ਦੂਸਰੀ ਜਗ੍ਹਾ 'ਤੇ ਪ੍ਰਵਾਸ ਸਿਰਫ ਇਨਸਾਨਾਂ ਤੱਕ ਹੀ ਸੀਮਿਤ ਨਹੀਂ, ਪਰਿੰਦੇ ਵੀ, ਪੰਛੀ ਵੀ ਚੰਗੇ ਚੋਗੇ ਦੀ ਭਾਲ ਵਿੱਚ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਕੁਦਰਤੀ ਰੂਪ 'ਚ ਪ੍ਰਵਾਸ ਕਰਦੇ ਨੇ। ਜਦੋਂ ਕਾਨੂੰਨ ਦੀ ਗੱਲ ਆਉਂਦੀ ਹੈ, ਮੁਲਕਾਂ ਦੀ ਗੱਲ ਆਉਂਦੀ ਹੈ, ਸਾਡੇ ਮੁਲਕ ਦੀ ਗੱਲ ਆਉਂਦੀ ਹੈ, ਤਾਂ ਇੰਡੀਆ ਵਿੱਚ ਵੀ ਜੇਕਰ ਇਸ ਦਾ ਇਤਿਹਾਸ ਪੜ੍ਹਿਆ ਜਾਵੇ ਤਾਂ ਹੋਰ ਕੌਮਾਂ ਨੇ, ਹੋਰ ਦੇਸ਼ਾਂ ਨੇ ਇਸ ਮੁਲਕ ਵਿੱਚ ਪ੍ਰਵੇਸ਼ ਕੀਤਾ, ਇੱਥੇ ਪਹੁੰਚੇ, ਇਸ ਦਾ ਹਿੱਸਾ ਬਣੇ, ਇਸ ਉੱਪਰ ਜਾਂ ਤੇ ਹਮਲਾ ਕੀਤਾ, ਇਸ ਨੂੰ ਲੁੱਟਿਆ, ਜਾਂ ਫਿਰ ਉਹ ਇੱਥੇ ਵਸ ਗਏ, ਜਾਂ ਫਿਰ ਲੁੱਟਣ ਤੋਂ ਬਾਅਦ ਇੱਥੋਂ ਚਲੇ ਗਏ। ਬਹੁਤ ਸਾਰੇ ਅਜਿਹੇ ਵੀ ਮੁਲਕ ਨੇ ਜਿਨ੍ਹਾਂ ਨੇ ਕਿ ਆਰਥਿਕ ਤੌਰ 'ਤੇ ਇਸ ਮੁਲਕ ਨੂੰ ਲੁੱਟਿਆ, ਇੱਥੋਂ ਦੀ ਧਨ ਸੰਪਤੀ ਲੈ ਕੇ ਉਹ ਅਮੀਰ ਹੋਏ ਤੇ ਅੱਜ ਉਹੀ ਲੋਕ ਸਾਡੇ ਇਸ ਮੁਲਕ ਨੂੰ, ਸਾਡੇ ਲੋਕਾਂ ਨੂੰ ਅੱਖਾਂ ਦਿਖਾ ਰਹੇ ਨੇ। ਮੁੱਕਦੀ ਗੱਲ ਇਹ ਹੈ ਕਿ ਇਹ ਵਰਤਾਰਾ ਕਈ ਤਰ੍ਹਾਂ ਦੀ ਸਿੱਖਿਆ ਵੀ ਦਿੰਦਾ, ਕਈ ਸਵਾਲਾਂ ਦੇ ਜਵਾਬ ਅਧੂਰੇ ਛੱਡਦਾ। ਖੁਦ ਨੂੰ ਸਟਰੋਂਗ ਕਰੋ, ਖੁਦ ਨੂੰ ਮਜ਼ਬੂਤ ਕਰੋ, ਸਕਿਲਡ ਕਰੋ। ਸਹੀ ਤਰੀਕੇ ਨਾਲ ਆਪਣੇ ਸੁਪਨੇ ਪੂਰੇ ਕਰਨਾ ਕੋਈ ਗੁਨਾਹ ਨਹੀਂ। ਪ੍ਰਵਾਸ ਲਗਾਤਾਰ ਚੱਲਦਾ ਰਿਹਾ, ਚੱਲਦਾ ਰਹੂਗਾ, ਪਰ ਇਸ ਨੂੰ ਸਹੀ ਢੰਗ ਨਾਲ, ਕਾਨੂੰਨੀ ਢੰਗ ਨਾਲ ਕੀਤਾ ਜਾਵੇ ਤਾਂ ਉਸ ਵਿੱਚ ਅਜਿਹੇ ਨੁਕਸਾਨਾਂ ਤੋਂ ਬਚਿਆ ਜਾ ਸਕਦਾ ਹੈ। ਹੁਣ ਖਬਰ ਤਾਂ ਇਹ ਵੀ ਆ ਰਹੀ ਹੈ ਕਿ ਬਹੁਤ ਸਾਰੇ ਅਜਿਹੇ ਵੀ ਗੁਜਰਾਤੀ ਨੇ, ਵੱਡੀ ਗਿਣਤੀ 'ਚ America 'ਚ ਗੈਰ ਕਾਨੂੰਨੀ ਗੁਜਰਾਤੀ ਬਹੁਤ ਸਾਰੇ ਨੇ, ਜਿਨ੍ਹਾਂ ਦੀ ਲਿਸਟ ਆਏਗੀ ਤੇ ਉਹਨਾਂ ਗੁਜਰਾਤੀਆਂ ਨੂੰ ਸਮੁੰਦਰੀ ਜਹਾਜ਼ ਦੇ ਜ਼ਰੀਏ ਗੁਜਰਾਤ ਦੇ ਤੱਟ 'ਤੇ ਭੇਜਿਆ ਜਾਏਗਾ। ਬਾਕੀ ਅਪਡੇਟ ਲੈ ਕੇ ਜਲਦੀ ਮਿਲਾਂਗੇ, ਦਿਓ ਇਜਾਜ਼ਤ।